ਸਾਡੇ ਆਰਗੇਨਾਈਜ਼ਰ ਹੁੰਦੇ, ਉਹਨਾਂ ਨੂੰ ਵੀ ਕਹਿੰਦੇ ਆ ਕਿ ਬਈ ਆਹ ਕੁੜੀ ਤੋਂ ਅਸੀਂ ਐਂ ਕਰਾਉਣਾ ਵਾ ਕਰਾਉਣਾ। ਮੈਂ ਕਿਹਾ ਜੇ ਅਸੀਂ ਤੁਹਾਨੂੰ ਪੈਸੇ ਦਈਏ, ਮੈਂ ਕਿਹਾ ਤੁਸੀਂ ਆਪਣੀ ਕੁੜੀ ਨੂੰ ਭੇਜ ਸਕਦੇ ਹੋ? ਫਿਰ ਉੱਥੇ ਬੰਦਾ ਗੁੱਸੇ ਹੋ ਜਾਂਦਾ। ਰਹੀ ਨੱਚਣ ਵਾਲੀ ਗੱਲ, ਲੋਕੀ ਕਹਿ ਦਿੰਦੇ ਆ ਬਈ ਨੱਚਦੀ ਆ, ਨੱਚਦੀ ਆ। ਨੱਚਦੀ ਤਾਂ ਸਾਰਿਆਂ ਦੀ ਕੁੜੀ ਆ। ਇਹੋ ਜਿਹਾ ਕੌਣ ਆ ਬੰਦਾ ਜਿਹੜਾ ਨਹੀਂ ਨੱਚਦਾ? ਵਿਆਹ ਵਿਆਹ 'ਤੇ ਤਾਂ ਸਾਰੇ ਨੱਚਦੇ ਆ, ਅਤੇ ਅਸੀਂ ਤਾਂ ਮਜਬੂਰੀ 'ਚ ਹੀ ਕਰ ਰਹੇ ਹਾਂ ਨਾ, ਅਤੇ ਅਸੀਂ ਤਾਂ ਪੇਟ ਲਈ ਕਰ ਰਹੇ, ਆਪਣੇ ਢਿੱਡ ਲਈ ਕਰ ਰਹੇ, ਫੈਮਿਲੀ ਲਈ ਕਰ ਰਹੇ ਹਾਂ।
ਕਿਸੇ ਘਰ ਦੀ ਕਿਹੜੀ ਕੁੜੀ ਨਹੀਂ ਹੈਗੀ ਜਿਹੜੀ ਇੰਸਟਾ 'ਤੇ ਆਪਣਾ ਪੇਜ ਨਹੀਂ ਬਣਾਇਆ ਹੋਇਆ, ਹਨਾ? ਨੱਚ ਨਹੀਂ ਰਹੀ, ਉਹ ਡਾਂਸ ਨਹੀਂ ਕਰ ਰਹੀ, ਉਹ ਵੀ ਨਚਾਰ ਹੋ ਗਈ ਫਿਰ ਤਾਂ। ਸਾਡੇ ਨਾਲ ਕੋਈ, ਮੈਂ ਕਹਿੰਦਾ 10 ਦਿਨ ਬੰਦਾ ਰਹਿ ਕੇ ਜਾਵੇ, ਠੀਕ ਹੈ, 10 ਦਿਨਾਂ 'ਚ ਉਹਨੂੰ ਪਤਾ ਲੱਗ ਜੂ ਇਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੈ।
ਸਮਾਜ ਦੇ ਵਿੱਚ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਕੰਮ ਛੋਟਾ ਵੱਡਾ ਨਹੀਂ, ਪਰ ਬੰਦੇ ਦੀ ਜਿਹੜੀ ਸੋਚ ਹੈ ਉਹ ਛੋਟੀ ਵੱਡੀ ਹੈ। ਪਰ ਕੀ ਸਾਡੇ ਸਮਾਜ ਦੇ ਲੋਕ ਕਿਸੇ ਵੀ ਕੰਮ ਨੂੰ ਬਹੁਤ ਸਿਰ ਮੱਥੇ ਕਬੂਲਦੇ ਨੇ? ਇਹ ਇੱਕ ਵੱਡਾ ਸਵਾਲ ਹੈ। ਸਤਿ ਸ਼੍ਰੀ ਅਕਾਲ, NRI punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਵੀਰਪਾਲ ਸ਼ੇਰਗਿੱਲ। ਅੱਜ ਸਾਡੇ ਨਾਲ ਇੱਕ ਆਰਕੈਸਟਰਾ ਦੱਸ ਦਈਏ ਜਾਂ ਫਿਰ ਡਾਂਸਰ ਕਹਿ ਲਈਏ, ਉਸ ਸਮਾਜ ਦੇ ਵਿੱਚੋਂ ਇੱਕ ਅਜਿਹੀ ਜੋੜੀ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਤੋਂ ਜਾਣਾਂਗੇ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਸਾਡਾ ਸਮਾਜ ਅੱਜ ਕੱਲ੍ਹ ਬਹੁਤ ਫਾਰਵਰਡ ਹੋ ਗਿਆ ਹੈ, ਪਰ ਇਸ ਜਿਹੜਾ ਆਪਾਂ ਕਹਿ ਲਈਏ ਕਿ ਡਾਂਸਰ ਗਰੁੱਪ ਪ੍ਰਤੀ ਅੱਜ ਵੀ ਉਹਨਾਂ ਦੀ ਸੋਚ ਉਹੀ ਛੋਟੀ ਹੈਗੀ ਤੇ ਉਹੀ ਉਹ ਜਿਹੜਾ ਪਹਿਲਾਂ ਸੋਚਦੇ ਹੁੰਦੇ ਸੀ, ਜਾਂ ਫਿਰ ਕਹਿ ਲਈਏ ਆਪਾਂ ਵੀ ਉਹਨਾਂ ਨੂੰ ਨਚਾਰ ਕਹਿਤਾ ਜਾਂ ਬਹੁਤ ਗਲਤ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ ਸੀਗਾ। ਤੇ ਮੇਰੇ ਨਾਲ ਅੱਜ ਬਲਾਸਟਰ ਜੋੜੀ, ਬਹੁਤ ਫੇਮਸ ਜੋੜੀ ਮੌਜੂਦ ਰਹਿਣ ਵਾਲੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕਾਜਲ।
ਕਾਜਲ, ਤੇ ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਹੈ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਆਪਾਂ ਕਹਿ ਲਈਏ ਡਾਂਸਰ ਜਾਂ ਆਰਕੈਸਟਰਾ ਆਪਾਂ ਨਾਮ ਲੈਂਦੇ ਆਂਗੇ, ਉਹਨਾਂ ਨੂੰ ਬਹੁਤ ਗਲਤ ਨਜ਼ਰੀਏ ਦੇ ਨਾਲ ਵੇਖਿਆ ਜਾਂਦਾ ਹੈਗਾ, ਤੇ ਅਜਿਹਾ ਕਿਉਂ ਹੈਗਾ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿ ਕਿਉਂ ਦੇਖਦੇ ਨੇ, ਬਟ ਇਹ ਲੋਕਾਂ ਦੀ ਸੋਚ ਹੁੰਦੀ ਆ, ਆਪਣੀ ਆਪਣੀ ਸੋਚ ਹੁੰਦੀ ਆ। ਹਰ ਕੋਈ ਮਾੜਾ ਵੀ ਨਹੀਂ ਸੋਚਦਾ ਸਾਨੂੰ ਅਤੇ ਹਰ ਕੋਈ ਚੰਗਾ ਵੀ ਨਹੀਂ ਸੋਚਦਾ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਅਸੀਂ ਇਕੱਠੇ 5 ਸਾਲ ਤੋਂ ਕੰਮ ਕਰ ਰਹੇ ਹਾਂ।
ਨਹੀਂ, ਮਤਲਬ ਤੁਸੀਂ ਇਕੱਲੇ ਕਦੋਂ ਸ਼ੁਰੂ ਕੀਤਾ ਸੀ ਇਹ ਕੰਮ?
ਮੈਂ ਸਟਾਰਟਿੰਗ ਕੀਤੀ ਸੀ, I think 13 ਸਾਲਾਂ ਦੀ ਸੀ ਮੈਂ।
ਕੀ ਮਜਬੂਰੀ ਸੀਗੀ ਜਾਂ ਫਿਰ ਕੋਈ ਸ਼ੌਂਕ ਸੀਗਾ ਇਹ ਕੰਮ ਕਰਨਾ?
ਨਹੀਂ ਨਹੀਂ, ਕੋਈ ਸ਼ੌਂਕ ਨਹੀਂ ਸੀ, ਬਸ ਫਾਈਨੈਂਸ਼ੀਅਲੀ ਕੰਡੀਸ਼ਨ ਸੀਗੀ ਤਾਂ ਕਰਕੇ ਕਰ ਲਿਆ ਸੀ।
13 ਸਾਲ ਦੀ ਉਮਰ ਬਹੁਤ ਛੋਟੀ ਹੁੰਦੀ ਹੈ ਕਾਜਲ ਵੀ ਇਸ ਕੰਮ ਦੇ ਲਈ, ਤਾਂ ਫਿਰ ਵੀ ਆਪਾਂ ਕਹਿ ਲਈਏ ਜੇ ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਹਾਂ ਤਾਂ ਸ਼ਰਾਬੀ ਹੁੰਦੇ ਨੇਗੇ, ਬਹੁਤ ਅਜਿਹੇ ਲੋਕ ਹੁੰਦੇ ਨੇ ਜਿਹੜੇ ਗਲਤ ਕਮੈਂਟਿੰਗ ਜਾਂ ਫਿਰ ਗਲਤ ਉਹ ਕਰਦੇ ਨੇ, ਤਾਂ ਫਿਰ ਉਸ ਚੀਜ਼ ਨੂੰ ਕਿਵੇਂ ਮੈਨੇਜ ਕੀਤਾ?
ਨਹੀਂ, ਮੈਂ ਮਤਲਬ ਕਿ ਵਿਆਹ ਸ਼ਾਦੀ 'ਚ ਤਾਂ ਹੁਣ ਕਰਨ ਲੱਗੀ ਹਾਂ 5 ਸਾਲ ਤੋਂ। ਪਹਿਲਾਂ ਮਤਲਬ ਮੈਂ ਹਰਿਆਣੇ 'ਚ ਕੰਮ ਕਰਦੀ ਸੀ, ਜਿਵੇਂ ਨੋਰਮਲੀ ਆਹ ਜਾਗਰਨ ਵਗੈਰਾ ਹੋ ਗਏ, ਕਲਚਰ ਹੁੰਦੇ ਆ ਜਿਹੜੇ, ਉੱਧਰ ਕਰਦੀ ਸੀ ਮੈਂ ਕੰਮ। ਅਤੇ ਇੱਧਰ ਆ ਕੇ ਤਾਂ ਮੈਂ ਇੱਦਾਂ ਦਾ ਮਾਹੌਲ ਦੇਖਿਆ ਕਿ ਮਤਲਬ ਇੱਦਾਂ ਵੀ ਹੁੰਦਾ। ਮੈਨੂੰ ਮਤਲਬ ਸਟਾਰਟਿੰਗ ਮੈਂ ਸ਼ੌਕਡ ਸੀਗੀ ਕਿ ਯਾਰ ਇੱਦਾਂ ਵੀ ਕੁਛ ਹੁੰਦਾ। ਫਿਰ ਮੈਂ ਕਿਹਾ ਚਲੋ ਦੇਖਦੇ ਹਾਂ ਕੀ ਕੀ ਹੁੰਦਾ।
ਬੇਸਿਕਲੀ ਕਿੱਥੋਂ ਤੁਸੀਂ?
ਮੈਂ ਹਰਿਆਣੇ ਤੋਂ।
ਤੇ ਫਿਰ ਕੀ ਕੁਝ ਅਜਿਹਾ ਹੁੰਦਾ ਸੀਗਾ ਪੰਜਾਬ ਦੇ ਵਿੱਚ ਜਿਹੜਾ ਕਿ ਤੁਸੀਂ ਹੈਰਾਨ ਹੋ ਗਏ ਵੀ ਇੱਦਾਂ ਵੀ ਕੁਝ ਹੁੰਦਾ ਹੈ?
ਬਸ ਲੋਕ ਦੇਖ ਦੇਖ ਕੇ ਅੱਗੋਂ ਇਸ਼ਾਰੇ ਕਰਦੇ ਸੀ। ਕੋਈ ਕਹਿੰਦਾ ਸੀ ਬਈ ਕੁੜੀ ਦਾ ਨੰਬਰ ਦਵਾ ਦੇ, ਤੂੰ ਤਾਂ ਬਾਹਲੀ ਸੋਹਣੀ ਆ, ਤੂੰ ਤਾਂ ਐਂ ਆ, ਤੂੰ ਆ ਗਈ, ਮਤਲਬ ਕਮੈਂਟਿੰਗ ਪਾਸ ਕਰਨਾ ਬਸ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਬੀਤ ਹੈ ਜੀ।
ਤੇ ਤੁਸੀਂ ਵੀ ਇਹਨਾਂ ਦੇ ਨਾਲ ਡਾਂਸ ਕਰਦੇ ਹੋਗੇ, ਭੰਗੜਾ ਪਾਉਂਦੇ ਹੋਗੇ, ਤੇ ਇਸ ਚੀਜ਼ ਨੂੰ ਆਪਣੇ ਸਮਾਜ ਦੇ ਵਿੱਚ ਚੰਗਾ ਨਹੀਂ ਸਮਝਿਆ ਜਾਂਦਾ, ਫਿਰ ਤੁਹਾਨੂੰ ਫੈਮਿਲੀ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ, ਪੇਰੈਂਟਸ ਵਗੈਰਾ ਰੋਕਦੇ ਰਹੇ ਆ, ਫੈਮਿਲੀ, ਰਿਸ਼ਤੇਦਾਰ ਗੁੱਸੇ ਵੀ ਹੁੰਦੇ ਰਹੇ ਆ ਵੀ ਇਹ ਤੂੰ ਕੰਮ ਕਿਉਂ ਕਰ ਰਿਹਾ, ਵੀ ਕਿੱਦਾਂ ਦਾ ਹੋ ਕੇ ਨਾ, ਕਿੱਦਾਂ ਦੀ ਫੈਮਿਲੀ 'ਚੋਂ ਬਿਲੋਂਗ ਕਰਕੇ ਤੂੰ ਇਹ ਕੰਮ ਕਰ ਰਿਹਾ। ਬਟ ਮਜਬੂਰੀਆਂ ਮਾਰ ਜਾਂਦੀਆਂ ਬੰਦੇ ਦੀਆਂ, ਕਹਿੰਦੇ ਨਾ, ਬਸ ਕੁਛ ਕਹਿ ਨਹੀਂ ਸਕਦਾ ਇੰਨਾ ਕੁ, ਤਾਂ ਕਰਕੇ ਮਜਬੂਰੀਆਂ ਕਰਕੇ ਕੰਮ 'ਚੋਂ ਨਿਕਲਣਾ ਪਿਆ। ਇੱਧਰ ਬੜੇ ਲਾਈਨ ਆਈ ਚੁਣੀ, ਭੰਗੜਾ ਪਹਿਲਾਂ ਹੀ ਸ਼ੌਂਕ ਤੋਂ ਕਰਦਾ ਸੀ ਮੈਂ, ਬਸ ਸ਼ੌਂਕ ਤੋਂ ਕਰਦੇ ਕਰਦੇ ਮਜਬੂਰੀ ਬਣ ਗਿਆ, ਹੁਣ ਕੰਮ ਕਰ ਰਹੇ ਹਾਂ। ਬਸ ਬਹੁਤ ਸੁਣੀ ਹੋਈ ਆ ਬਾਬੇ ਨੇ, ਮਿਹਰ ਆ ਦਾਤੇ ਦੀ, ਇੱਕੋ ਦਮ ਕੰਮ।
ਹੁਣ ਫੈਮਿਲੀ ਦੀ ਸਪੋਰਟ ਹੈ?
ਹਾਂਜੀ, ਹੁਣ ਫੈਮਿਲੀ ਦੀ ਸਪੋਰਟ ਹੈਗੀ ਆ। ਪਹਿਲਾਂ ਉਹੀ ਰਿਸ਼ਤੇਦਾਰ ਜਿਹੜੇ ਕਹਿੰਦੇ ਹੁੰਦੇ ਸੀ ਇਹ ਕੰਜਰਾਂ ਨਾਲ ਰਲ ਗਿਆ, ਫਲਾਣਿਆਂ ਨਾਲ ਰਲ ਗਿਆ, ਕੀ ਕਰੋਗੇ, ਬੁਲਾਉਣਾ ਛੱਡਤਾ ਸੀ। ਅੱਜ ਉਹੀ ਰਿਸ਼ਤੇਦਾਰ ਕਹਿੰਦੇ ਨੇ ਮੰਮੀ ਡੈਡੀ ਹੋਰਾਂ ਨੂੰ ਵੀ ਠੀਕ ਹੈ, ਤੁਹਾਡੇ ਮੁੰਡੇ ਦਾ ਅਸੀਂ ਸਰਚਾਂ ਮਾਰ ਰਹੇ ਹਾਂ ਉਹਨੂੰ YouTube ਵਗੈਰਾ ਸਾਰੇ ਚੈਨਲਾਂ 'ਤੇ, ਹੈ ਨਾ। ਅਤੇ ਵਧੀਆ ਆਪਦੇ ਆਪ ਨੂੰ ਮਾਣ ਮਹਿਸੂਸ ਜਿਹਾ ਹੁੰਦਾ, ਪੇਰੈਂਟਸ ਨੂੰ ਹੁੰਦਾ ਵੀ ਚੱਲ ਸਾਡਾ ਬੱਚਾ ਕਿਸੇ ਕੰਮ ਕਿਸੇ ਲਾਈਨ 'ਚ ਤਾਂ ਅੱਗੇ ਆ ਨਾ, ਨਾਮ ਤਾਂ ਚੱਲ ਰਿਹਾ ਉਹਦਾ। ਬਸ।
ਕਾਜਲ, ਜੇਕਰ ਮੈਂ ਗੱਲ ਕਰਾਂ ਕਿ ਉਹਨਾਂ ਨੂੰ ਫੈਮਿਲੀ ਦੀ ਹੁਣ ਸਪੋਰਟ ਹੈ, ਬੇਸ਼ੱਕ ਪਹਿਲਾਂ ਨਹੀਂ ਸੀਗੀ, ਜੇਕਰ ਮੈਂ ਤੁਹਾਡੀ ਫੈਮਿਲੀ ਦੀ ਗੱਲ ਕਰਾਂ ਤਾਂ ਫੈਮਿਲੀ ਦੇ ਵਿੱਚ ਕੌਣ ਕੌਣ?
ਮੇਰੀ ਫੈਮਿਲੀ 'ਚ ਮੰਮਾ ਨੇ ਅਤੇ ਦੋ ਭਰਾ ਨੇ ਮੇਰੇ ਛੋਟੇ।
ਉਹਨਾਂ ਦੀ ਸਪੋਰਟ ਹੈ ਅੱਜ ਤੁਹਾਨੂੰ?
ਹਾਂਜੀ, ਉਹਨਾਂ ਦੀ ਸਟਾਰਟਿੰਗ ਤੋਂ ਹੀ ਰਹੀ ਆ ਸਪੋਰਟ ਮੈਨੂੰ।
ਕਿਉਂਕਿ ਅਕਸਰ ਕਿਹਾ ਜਾਂਦਾ ਵੀ ਜਿਹੜੀਆਂ ਆਰਕੈਸਟਰਾ ਵਾਲੀਆਂ ਲੜਕੀਆਂ ਹੁੰਦੀਆਂ ਨੇ, ਉਹ ਘਰੇ ਝੂਠ ਬੋਲ ਕੇ ਜਾਂ ਫਿਰ ਕਈ ਆਪਣੀਆਂ ਲੋੜਾਂ ਨੂੰ ਲੈ ਕੇ ਇਹ ਕੰਮ ਕਰਦੀਆਂ ਨੇ।
ਹਾਂਜੀ, ਇੱਦਾਂ ਵੀ ਹੁੰਦਾ ਕਿ ਬਹੁਤ ਕੁੜੀਆਂ ਝੂਠ ਵੀ ਮਾਰਦੀਆਂ ਨੇ, ਬਟ ਮੈਂ ਤਾਂ ਇੱਦਾਂ ਦਾ ਕੰਮ ਕਦੇ ਕੀਤਾ ਨਹੀਂ। ਮੈਂ ਜਿਹੜਾ ਵੀ ਕੰਮ ਕੀਤਾ ਉਹ ਘਰੇ ਦੱਸ ਕੇ ਹੀ ਕੀਤਾ, ਤਾਂ ਹੀ ਘਰੋਂ ਵੀ ਸਪੋਰਟ ਬਹੁਤ ਮਿਲਦੀ ਆ।
ਕਈ ਵਾਰ ਕਿਤੇ ਇਦਾਂ ਹੋਇਆਗਾ ਵੀ ਜਦੋਂ ਸਟੇਜ ਤੇ ਨੱਚ ਰਹੇ ਹੋ, ਕੋਈ ਛੇੜਖਾਨੀ ਕਰ ਰਿਹਾ ਜਾਂ ਨੰਬਰ ਫੜਾ ਰਿਹਾ ਹੈਗਾ ਜਾਂ ਗਲਤ ਹਰਕਤਾਂ ਕਰ ਰਿਹਾ, ਕੁਝ ਅਜਿਹਾ ਵਾਕਿਆ ਜਿਹੜਾ ਹੋਇਆ ਹੋਵੇ?
ਹਾਂਜੀ, ਬਹੁਤ ਟਾਈਮ ਮੋਸਟਲੀ ਹੁੰਦਾ ਹੀ ਹੈ ਇੱਦਾਂ ਕਿ ਮਤਲਬ ਅਸੀਂ ਕੰਮ ਕਰ ਰਹੇ ਹੋਵੇ ਸਟੇਜ 'ਤੇ। ਬਾਕੀ ਹੁਣ ਤਾਂ ਨਹੀਂ ਹੈਗਾ ਕਿਉਂਕਿ ਹੁਣ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਕਲਚਰ ਕੰਮ ਕਰਦੇ ਨੇ, ਬਟ ਪਹਿਲਾਂ ਹੁੰਦਾ ਸੀਗਾ ਕਿ ਮੁੰਡੇ ਆ ਕੇ ਨੰਬਰ ਵੀ ਮੰਗਦੇ ਸੀ ਅਤੇ ਵੈਸੇ ਸਾਹਮਣੇ ਤੋਂ ਕਮੈਂਟ ਵੀ ਪਾਸ ਕਰ ਦਿੰਦੇ ਸੀ ਅਤੇ ਬਸ ਚੁੱਪ ਕਰ ਜਾਈਦਾ, ਬੋਲੀਦਾ ਨਹੀਂ ਹੁੰਦਾ।
ਕਿਸੇ ਟਾਈਮ ਇਦਾਂ ਹੋਇਆ ਵੀ ਜਦੋਂ ਸਟੇਜ ਤੇ ਤੁਹਾਡੇ ਗਰੁੱਪ ਦੀ ਕੋਈ ਲੜਕੀ ਜਾਂ ਫਿਰ ਕਾਜਲ ਕਹਿ ਲਈਏ ਆਪਾਂ, ਉਹ ਡਾਂਸ ਕਰ ਰਹੇ ਨੇ ਤੇ ਉਹਨਾਂ ਨਾਲ ਕੋਈ ਛੇੜਖਾਨੀ ਹੋ ਰਹੀ ਹੈਗੀ ਤੇ ਫਿਰ ਉਹਨੂੰ ਵੀ ਸਹਿਣ ਕਰਨਾ ਪੈਂਦਾ?
ਹਾਂਜੀ, ਬਹੁਤ ਜ਼ਿਆਦਾ ਛੇੜਖਾਨੀਆਂ ਹੁੰਦੀਆਂ ਨੇ ਅਤੇ ਉਹ ਐਕਚੁਅਲੀ ਅਸੀਂ ਸਹਿਣ ਇਸ ਲਈ ਕਰ ਜਾਂਦੇ ਹਾਂ, ਜਿਵੇਂ ਮੰਨ ਕੇ ਚੱਲੋ ਸਾਡੀ ਜੇ ਅਸੀਂ ਕੁਛ ਬੋਲਦੇ ਹਾਂ ਪਾਰਟੀ ਨੂੰ, ਅਗਲਾ ਕਹਿੰਦਾ ਨਾ ਤੁਹਾਨੂੰ ਪੈਸੇ ਲੈ ਕੇ ਕਰਵਾਇਆ ਹੈ ਨਾ ਪ੍ਰੋਗਰਾਮ, ਅਗਲਾ ਪੈਸੇ ਦੇ ਦਿੰਦਾ, ਚਲੋ ਮੰਨਦੇ ਹਾਂ ਆਪਾਂ, ਸਾਨੂੰ ਖਰੀਦ ਤਾਂ ਨਹੀਂ ਲੈਂਦਾ ਵੀ ਸਾਡੇ ਨਾਲ ਇਹੋ ਜਿਹੀਆਂ ਬਦਤਮੀਜ਼ੀਆਂ ਕਰੇ, ਹੈ ਨਾ। ਬਟ ਉਦੋਂ ਸਹਿਣ ਸਾਨੂੰ ਤਾਂ ਕਰਨਾ ਪੈਂਦਾ ਵੀ ਸਾਡੇ ਸਾਰੀ ਕਲਚਰ ਕੰਮ ਦੀ, ਹੈ ਨਾ, ਸਾਰੇ ਗਰੁੱਪ ਦੀ ਜ਼ਿੰਮੇਵਾਰੀ ਸਾਡੇ ਮੋਢਿਆਂ 'ਤੇ ਹੁੰਦੀ ਆ, ਹੈ ਨਾ, ਪਾਰਟੀ ਵਾਲੇ ਦੇ ਮੋਢਿਆਂ 'ਤੇ ਹੁੰਦੀ ਆ, ਉਹਦੀ ਪੇਮੈਂਟ ਰੋਕ ਲੈਂਦੇ ਨੇ ਫਿਰ ਉਹਦੇ ਕਰਕੇ ਫਿਰ ਉਹਨੂੰ ਵਿਚਾਰੇ ਨੂੰ ਲੋਸ ਜਾਂਦਾ। ਇਸ ਕਰਕੇ ਅਸੀਂ ਆਖਿਆ ਵੀ ਚਲੋ ਕੁਛ ਨਾ ਕੁਛ ਕਹਿ ਰਹੇ ਆ, ਆਪਦਾ ਸਾਈਡ ਹੋ ਜਾਓ, ਕੋਈ ਗੱਲ ਨਹੀਂ, ਇਹਨਾਂ ਦੀ ਜ਼ੁਬਾਨ ਗੰਦੀ ਹੁੰਦੀ ਆ, ਆਪਣੀ ਤਾਂ ਨਹੀਂ, ਚਲੋ ਕੋਈ ਗੱਲ ਨਹੀਂ, ਬਸ ਇੱਦਾਂ ਕਹਿ ਕੇ ਚੁੱਪ ਹੋ ਜਾਈਦਾ, ਬੋਲੀਦਾ ਨਹੀਂ ਅੱਗੇ, ਕਿਉਂ ਫਿਰ ਲੜਾਈ ਝਗੜੇ ਵੀ ਵੱਧਦੇ ਨੇ, ਗੁੱਸੇ ਵੀ ਹੁੰਦੇ ਆ, ਬਹੁਤ ਕੁਛ ਹੁੰਦਾ ਗਾ।
ਤੇ ਇੱਕ ਗੱਲ ਹੋਰ ਕਿ ਇਹ ਬਿਲਕੁਲ ਕੌੜੀ ਸੱਚਾਈ ਹੈਗੀ ਕਿ ਇਹ ਕਿਹਾ ਜਾਂਦਾ ਵੀ ਆਰਕੈਸਟਰਾ ਵਾਲੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਪੈਸੇ ਦੇ ਦਿਓ ਤੇ ਉਹਨਾਂ ਤੋਂ ਜਿਹੜਾ ਕੁਛ ਮਰਜ਼ੀ ਕਰਾ ਲਓ, ਤੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ, ਮੈਂ ਹੋਰਾਂ ਦੀ ਤਾਂ ਨਹੀਂ ਦੱਸ ਸਕਦੀ, ਮੈਂ ਬਸ ਆਪਣੀ ਦੱਸ ਸਕਦੀ ਹਾਂ। ਅਤੇ ਬਈ ਆਪਾਂ ਤਾਂ ਇੱਦਾਂ ਦਾ ਕੰਮ ਕਰਦੇ ਨਹੀਂ ਹੈਗੇ ਅਤੇ ਇੱਦਾਂ ਦੇ ਕੰਮ ਤੋਂ ਬਹੁਤ ਦੂਰ ਆ। ਜਿਹੜਾ ਹਾਂ ਹੈਗਾ ਕਲਚਰ ਕੰਮ ਕਰਾਓ, ਜਿੰਨਾ ਮਰਜ਼ੀ ਕਰਾਓ, ਕੋਈ ਟੈਨਸ਼ਨ ਨਹੀਂ ਹੈਗੀ। ਨਾ ਅਸੀਂ ਕਦੇ ਨੱਕ ਮਾਰੀਏ ਸਟੇਜ 'ਤੇ ਕਿ ਬਈ ਅਸੀਂ ਕੰਮ ਨਹੀਂ ਕਰਦੇ, ਜਿੰਨਾ ਮਰਜ਼ੀ ਕਰਾਓ। ਬਟ ਹਾਂ, ਅੱਗੋਂ ਕੋਈ ਬੰਦਾ ਗਲਤ ਬੋਲਦਾ, ਇਹ ਵੀ ਨਹੀਂ ਹੈਗਾ ਕਿ ਅਸੀਂ ਜਮਾਈ ਮਤਲਬ ਕਿ ਚੁੱਪ ਕਰਕੇ ਬਹਿ ਜਾਂਦੇ ਹਾਂ। ਹਾਂ, ਜਦੋਂ ਬਿਲਕੁਲ ਪਾਣੀ ਉੱਤੋਂ ਚੱਲ ਜਾਂਦਾ ਫਿਰ ਬੋਲੀਦਾ ਹੁੰਦਾ।
ਨਹੀਂ, ਫਿਰ ਇਦਾਂ ਦਾ ਆਫਰ ਤਾਂ ਬਹੁਤ ਲੋਕ ਕਰਦੇ ਹੋਣੇ, ਜਿਵੇਂ ਤੁਸੀਂ ਵਿਆਹਾਂ ਸ਼ਾਦੀਆਂ 'ਚ ਜਾਂਦੇ ਹੋ, ਕਿਉਂਕਿ ਲੋਕਾਂ ਦੀ ਆਦਤ ਹੁੰਦੀ ਹੈਗੀ ਉਹ ਕੁੜੀਆਂ ਨੂੰ, ਜੇ ਤਾਂ ਅੱਜ ਕੱਲ੍ਹ ਤਾਂ ਇਦਾਂ ਦਾ ਹੋ ਗਿਆ ਮਾਹੌਲ ਕਿ ਕੁੜੀਆਂ ਸੜਕ 'ਤੇ ਤੁਰੀਆਂ ਜਾਂਦੀਆਂ ਨੂੰ ਨਹੀਂ ਬਖਸ਼ਦੇ ਹੈਗੇ, ਫਿਰ ਵੀ ਤੁਸੀਂ ਤਾਂ ਉੱਥੇ ਆਪਣਾ ਕੰਮ ਕਰ ਰਹੇ ਹੋਗੇ ਤਾਂ ਉਹਨਾਂ ਉੱਥੇ ਸ਼ਰਾਬੀ ਹੁੰਦੇ ਨੇ ਵਿਆਹ ਦੇ ਵਿੱਚ, ਕਦੇ ਇਦਾਂ ਦਾ ਕਿਸੇ ਨੇ ਕੋਈ ਆਫਰ ਕੀਤਾ?
ਹਾਂਜੀ, ਬਹੁਤ ਕੀਤੇ ਨੇ। ਮਤਲਬ ਕਿ ਜਿਵੇਂ ਸਾਡੇ ਔਰਗਨਾਈਜ਼ਰ ਹੁੰਦੇ, ਉਹਨਾਂ ਨੂੰ ਵੀ ਕਹਿੰਦੇ ਆ ਕਿ ਬਈ ਆਹ ਕੁੜੀ ਤੋਂ ਅਸੀਂ ਐਂ ਕਰਾਉਣਾ, ਵਾਹ ਕਰਾਉਣਾ। ਫਿਰ ਉਹ ਸਾਨੂੰ ਨਹੀਂ ਕਹਿੰਦੇ ਆ ਕੇ, ਉਹਨਾਂ ਨੂੰ ਕਿਉਂਕਿ ਪਤਾ ਹੁੰਦਾ ਬਈ ਉਹਨਾਂ ਦੀ ਕੁੜੀ ਕਿਵੇਂ ਦੀ ਹੈਗੀ ਆ, ਕਿਵੇਂ ਦੀ ਨਹੀਂ ਹੈਗੀ। ਸਾਨੂੰ ਵੀ ਬਹੁਤ ਔਫਰ ਆਉਂਦੇ ਆ ਕਿ ਬਈ ਅਸੀਂ ਐਂ ਪੈਸੇ ਦੇ ਦਿੰਦੇ ਹਾਂ, ਤੁਸੀਂ ਐਂ ਕਰ ਲਓ, ਆਹ ਕਰ ਲਓ। ਮੈਂ ਕਿਹਾ ਜੇ ਅਸੀਂ ਤੁਹਾਨੂੰ ਪੈਸੇ ਦਈਏ, ਮੈਂ ਕਿਹਾ ਤੁਸੀਂ ਆਪਣੀ ਕੁੜੀ ਨੂੰ ਭੇਜ ਸਕਦੇ ਹੋ? ਫਿਰ ਉੱਥੇ ਬੰਦਾ ਗੁੱਸੇ ਹੋ ਜਾਂਦਾ। ਹੁਣ ਗੁੱਸਾ ਤਾਂ ਸਾਨੂੰ ਵੀ ਆਉਂਦਾ ਗਾ, ਅਸੀਂ ਨਹੀਂ ਬੋਲਦੇ, ਪਰ ਕਿਉਂ ਨਹੀਂ ਬੋਲਦੇ? ਕਿਉਂਕਿ ਸਾਡੀ ਵੀ ਕੁਛ ਰਿਸਪੋਂਸੀਬਿਲਿਟੀ ਹੁੰਦੀ ਆ ਕਿ ਬਈ ਸਾਡੀ ਜੇ ਪੇਮੈਂਟ ਜਾਊਗੀ ਤਾਂ ਹੋਰਾਂ ਦੀ ਵੀ ਜਾਊਗੀ, ਇਹ ਤਾਂ ਹੈ ਨਹੀਂ ਕਿ ਸਾਡੀ ਇਕੱਲਿਆਂ ਦੀ ਪੇਮੈਂਟ ਜਾਊਗੀ। ਤਾਂ ਅਸੀਂ ਨਹੀਂ ਬੋਲਦੇ। ਮੈਂ ਕਿਹਾ ਚੱਲ ਯਾਰ, ਉਹਨਾਂ ਦੀ ਕਰਨੀ ਉਹਨਾਂ ਦੇ ਅੱਗੇ, ਸਾਡੀ ਕਰਨੀ ਸਾਡੇ ਅੱਗੇ ਆ। ਨਹੀਂ ਤਾਂ ਲੋਕੀ ਕਹਿ ਦਿੰਦੇ ਆ, ਜਦੋਂ ਅਸੀਂ ਉਹਨਾਂ ਦੀ ਕੁੜੀ ਬਾਰੇ ਹਲਕਾ ਜਿਹਾ ਕੁਛ ਬੋਲ ਦਿੰਦੇ ਹਾਂ ਤਾਂ ਉਹ ਨਾਲ ਦੀ ਨਾਲ ਸਾਨੂੰ ਗੁੱਸੇ ਨਾਲ ਕਹਿੰਦੇ ਆ, ਤੇਰੀ ਹਿੰਮਤ ਕਿਵੇਂ ਹੋਈ ਸਾਡੀ ਕੁੜੀ ਬਾਰੇ ਬੋਲਣ ਦੀ? ਫਿਰ ਤੁਹਾਡੀ ਕਿਵੇਂ ਹੋ ਜਾਂਦੀ ਆ ਹਿੰਮਤ ਕਿ ਬਈ ਸਾਡੇ ਬਾਰੇ ਕੁਛ ਮਾੜਾ ਬੋਲਣ? ਨਾਲੇ ਕਹਿ ਦਿੰਦੇ ਆ ਕਿ ਬਈ ਇਹ ਤਾਂ ਨਚਾਰ ਨੇ, ਨੱਚਦੀਆਂ ਨੇ, ਇਹ ਤਾਂ ਕੀ ਪਤਾ ਕੀ ਕਰਦੀ ਹੋਣੀ। ਹੁਣ ਤੁਸੀਂ ਇੱਕ ਇੱਕ ਕੁੜੀ ਨੂੰ ਤਾਂ ਨਹੀਂ ਜਾਣਦੇ ਕਿ ਬਈ ਕਿਹੜੀ ਕੁੜੀ ਕੀ ਕਰਦੀ ਆ, ਕੀ ਨਹੀਂ ਕਰਦੀ। ਹੁਣ ਉਹ ਤਾਂ ਸਾਨੂੰ ਪਤਾ, ਸਾਡੇ ਅੰਦਰੋਂ ਪਤਾ ਕਿ ਬਈ ਅਸੀਂ ਕੀ ਕਰਦੇ ਹਾਂ, ਕਿਵੇਂ ਦੇ ਕੰਮ ਕਰਦੇ ਹਾਂ। ਅਤੇ ਰਹੀ ਨੱਚਣ ਵਾਲੀ ਗੱਲ, ਲੋਕੀ ਕਹਿ ਦਿੰਦੇ ਆ ਬਈ ਨੱਚਦੀ ਆ, ਨੱਚਦੀ ਆ। ਨੱਚਦੀ ਤਾਂ ਸਾਰਿਆਂ ਦੀ ਕੁੜੀ ਆ। ਇਹੋ ਜਿਹਾ ਕੌਣ ਆ ਬੰਦਾ ਜਿਹੜਾ ਨਹੀਂ ਨੱਚਦਾ? ਵਿਆਹ 'ਤੇ ਤਾਂ ਸਾਰੇ ਨੱਚਦੇ ਆ, ਪਾਰਟੀ ਹੁੰਦੀ ਆ, ਫੰਕਸ਼ਨ ਹੁੰਦੇ ਆ, ਸਾਰੇ ਆਉਂਦੇ ਆ ਫੰਕਸ਼ਨਾਂ 'ਤੇ, ਨੱਚਦੇ ਵੀ ਆ। ਅਤੇ ਉਹ ਆਪਣੀ ਨੂੰ ਤਾਂ ਕਹਿ ਦਿੰਦੇ ਬਈ ਸਾਡੀ ਤਾਂ ਸ਼ੌਕ ਆ, ਅਤੇ ਅਸੀਂ ਤਾਂ ਮਜਬੂਰੀ 'ਚ ਹੀ ਕਰ ਰਹੇ ਹਾਂ ਨਾ, ਅਤੇ ਅਸੀਂ ਤਾਂ ਪੇਟ ਲਈ ਕਰ ਰਹੇ, ਆਪਣੇ ਢਿੱਡ ਲਈ ਕਰ ਰਹੇ, ਫੈਮਿਲੀ ਲਈ ਕਰ ਰਹੇ ਹਾਂ। ਤੋ ਬਸ ਆਹੀ ਗੱਲ ਆ ਬਈ ਤੁਹਾਡੀ ਸੋਚ ਆ, ਤੁਸੀਂ ਚੇਂਜ ਕਰਨੀ ਨਹੀਂ ਕਰਨੀ, ਉਹ ਤੁਹਾਡੇ ਹੱਥ 'ਚ ਆ।
ਜਿਹੜੀ ਇੰਸਟਾ 'ਤੇ ਆਪਣਾ ਪੇਜ ਨਹੀਂ ਬਣਾਇਆ ਹੋਇਆ ਹਨਾ, ਨੱਚ ਨਹੀਂ ਰਹੀ, ਉਹ ਡਾਂਸ ਨਹੀਂ ਕਰ ਰਹੀ, ਉਹ ਵੀ ਨਚਾਰ ਹੋ ਗਈ ਫਿਰ ਤਾਂ ਹਨਾ। ਉਹੀ ਗੱਲ ਆ ਗਈ, ਕਹਿੰਦਾ ਵੀ ਅਮੀਰ ਦੇ ਸ਼ੌਂਕ ਗਰੀਬੀ ਦੀ ਮਜਬੂਰੀ। ਬਸ ਇਹ ਗਰੀਬ ਨਾ ਕਰੇ ਇਹ ਕੰਮ ਤੇ ਅਮੀਰ ਕਰੀ ਜਾਵੇ ਤਾਂ ਉਹਦਾ ਕੋਈ ਸਿਰਦਰਦ ਨਹੀਂ। ਫਿਲਮ ਪ੍ਰੋਡਕਸ਼ਨ ਹੋ ਰਹੇ ਨੇ ਨਾ, ਫਿਲਮਾਂ ਐਡੇ ਐਡੇ ਫਿਲਮਾਂ ਆ ਰਹੀਆਂ ਨੇ, ਉਹ 'ਚ ਕੁੜੀਆਂ ਨਿਊਡ ਕਰਦੀਆਂ ਨੇ ਜਾਂ ਨੱਚਦੀਆਂ ਨੇ ਹਨਾ, ਉਹਨਾਂ ਨੂੰ ਤਾਂ ਕੁਛ ਕਿਹਾ ਨਹੀਂ ਜਾਂਦਾ। ਸਾਰੀ ਉਂਗਲ ਆ ਜਾਂਦੀ ਆ ਆਰਕੈਸਟਰਾ ਵਾਲਿਆਂ 'ਤੇ, ਆਰਕੈਸਟਰਾ ਵਾਲੇ ਇੱਦਾਂ ਨੇ, ਉਹ ਆਰਕੈਸਟਰਾ ਵਾਲੇ ਇੱਦਾਂ ਨੇ। ਕਦੇ ਕਿਸੇ ਦੇ ਅੰਦਰ ਵੜ ਕੇ ਨਹੀਂ ਦੇਖਿਆ ਆਪਾਂ ਆਰਕੈਸਟਰਾ ਵਾਲੇ ਕਿੱਦਾਂ ਦੇ ਹੁੰਦੇ ਆ ਹਨਾ। ਸਾਡੇ ਨਾਲ ਕੋਈ, ਮੈਂ ਕਹਿੰਦਾ 10 ਦਿਨ ਬੰਦਾ ਰਹਿ ਕੇ ਜਾਵੇ, ਠੀਕ ਹੈ, 10 ਦਿਨਾਂ 'ਚ ਉਹਨੂੰ ਪਤਾ ਲੱਗ ਜੂ ਇਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੈ।
ਕਿ ਇੱਕ ਗੱਲ ਹੋਰ ਬਹੁਤ ਕਹੀ ਜਾਂਦੀ ਹੈ ਕਿ ਜਿਹੜੇ ਆਰਕੈਸਟਰਾ ਵਾਲੀਆਂ ਹੁੰਦੀਆਂ ਨੇ, ਜਦੋਂ ਸਟੇਜ 'ਤੇ ਨੱਚਦੀਆਂ ਨੇ ਤਾਂ ਸ਼ਰਾਬ ਪੀ ਕੇ ਨੱਚਦੀਆਂ ਨੇ ਤੇ ਸਭ ਤੋਂ ਵੱਧ ਨਸ਼ੇ ਕਰਦੀਆਂ ਨੇ ਆਰਕੈਸਟਰਾ ਵਾਲੀਆਂ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹ ਗੱਲ ਤਾਂ ਮੈਂ ਵੀ ਸੁਣੀ ਸੀ, ਇੱਧਰ ਹੀ ਸੁਣੀ ਸੀ ਮੈਂ ਪੰਜਾਬ 'ਚ ਆ ਕੇ ਕਿ ਬਈ ਇਹ ਤਾਂ ਭੰਗੜੇ ਵਾਲੇ, ਇਕੱਲੀ ਕੁੜੀਆਂ ਨੂੰ ਨਹੀਂ ਮੁੰਡਿਆਂ ਨੂੰ ਵੀ ਕਹਿੰਦੇ ਆ ਬਈ ਤੁਸੀਂ ਤਾਂ ਕੁਛ ਖਾ ਪੀ ਕੇ ਨੱਚਦੇ ਹੋ। ਹੁਣ ਜੇ ਬਈ ਸਾਡੇ 'ਚ ਜ਼ੋਰ ਹੈਗਾ ਤਾਂ ਹੀ ਨੱਚਦੇ ਹਾਂ ਅਸੀਂ, ਜ਼ਰੂਰੀ ਤਾਂ ਨਹੀਂ ਤੁਸੀਂ ਟੈਸਟ ਤਾਂ ਨਹੀਂ ਕਰਾਇਆ ਸਾਡਾ ਕਿ ਅਸੀਂ ਕੁਛ ਖਾਧਾ ਪੀਤਾ ਹੋਇਆ। ਹੁਣ ਸਾਡੀ ਐਨਰਜੀ ਰੱਬ ਨੇ ਸਾਨੂੰ ਦਿੱਤੀ ਆ, ਹਿੰਮਤ ਦਿੱਤੀ ਆ, ਤਾਂ ਅਸੀਂ ਦਿਖਾ ਰਹੇ ਹਾਂ ਨਾ, ਸਾਡਾ ਟੈਲੈਂਟ ਦਿਖਾ ਰਹੇ ਹਾਂ ਅਸੀਂ। ਬਟ ਇਹ ਜੱਜ ਕਰਨਾ ਨਹੀਂ ਬਣਦਾ ਕਿ ਬਈ ਤੁਸੀਂ ਕੁਛ ਖਾਧਾ ਪੀਤਾ ਹੋਇਆ, ਕਿ ਬਈ ਇੰਨਾ ਜ਼ੋਰ ਤਾਂ ਬੰਦਾ ਲਾ ਹੀ ਨਹੀਂ ਸਕਦਾ। ਜ਼ਰੂਰੀ ਨਹੀਂ ਹੁੰਦਾ, ਪੰਜਾਂ ਉਂਗਲ ਇੱਕੋ ਸਾਰ ਨਹੀਂ ਹੁੰਦੀ ਕਿ ਬਈ ਸਾਰੀ ਕੁੜੀਆਂ ਹੀ ਇੱਦਾਂ ਹੁੰਦੀਆਂ, ਸਾਰੇ ਮੁੰਡੇ ਵੀ ਇੱਦਾਂ ਹੁੰਦੇ ਆ। ਚਲੋ ਚਲੋ ਕੁੜੀਆਂ ਦੇ ਤਾਂ ਇੰਟਰਵਿਊ ਹੋ ਜਾਂਦੇ, ਕੁੜੀਆਂ ਨੂੰ ਪੁੱਛ ਵੀ ਲੈਂਦੇ, ਮੁੰਡਿਆਂ ਨੂੰ ਤਾਂ ਕੋਈ ਨਹੀਂ ਪੁੱਛਦਾ ਕਿ ਬਈ ਤੁਹਾਡੀ ਲਾਈਫ ਕਿਵੇਂ ਹੁੰਦੀ ਆ, ਕਿਵੇਂ ਨਹੀਂ ਹੁੰਦੀ। ਹੁਣ ਵਿਚਾਰੇ ਭੰਗੜੇ ਵਾਲੇ ਮੁੰਡੇ ਵੀ ਆਉਂਦੇ ਆ ਅਤੇ ਉਹ ਵੀ ਕੰਮ ਕਰਦੇ ਆ। ਚੱਲ ਕੁੜੀਆਂ ਨੂੰ ਤਾਂ ਖਾਣ ਪੀਣ ਨੂੰ ਕੋਈ ਪੁੱਛ ਹੀ ਲੈਂਦਾ, ਮੁੰਡਿਆਂ ਨੂੰ ਤਾਂ ਕੋਈ ਪੁੱਛਦਾ ਵੀ ਨਹੀਂ ਹੈਗਾ। ਕਿਉਂ? ਉਹ ਵਿਚਾਰੇ ਤਿਆਰ ਹੁੰਦੇ ਨੇ, ਜੋ ਕਿ ਸਾਡੇ ਤੋਂ ਵੀ ਵੱਧ ਕੰਮ ਕਰਦੇ ਆ ਮੁੰਡੇ। ਕਿਉਂ? ਅਸੀਂ ਤਾਂ ਚੱਲ ਇੱਕ ਇੱਕ ਦੋ ਦੋ ਤਿੰਨ ਤਿੰਨ ਐਂਟਰੀ ਲਾ ਲੈਂਦੇ ਹਾਂ, ਅਤੇ ਮੁੰਡੇ ਤਾਂ ਸਾਡੇ ਪਿੱਛੇ ਹਰ ਟਾਈਮ ਰਹਿੰਦੇ ਆ। ਉਹਨਾਂ ਨੂੰ ਨਾ ਕੋਈ ਰੈਸਟ ਮਿਲਦਾ ਨਾ ਕੋਈ ਕੰਮ, ਉਹਨਾਂ ਦੀ ਵੀ ਲਾਈਫ ਵਿਚਾਰੀ ਬਹੁਤ ਔਖੀ ਹੁੰਦੀ ਆ। ਬਟ ਲੇਕਿਨ ਜੱਜ ਕਰਨਾ ਬਹੁਤ ਸੌਖਾ ਹੁੰਦਾ, ਅਤੇ ਜਦੋਂ ਕਰਦਾ ਨਾ ਬੰਦਾ ਕੰਮ ਉਦੋਂ ਬੜਾ ਔਖਾ ਹੁੰਦਾ।
ਤੇ ਉਦੋਂ ਕਿੰਨਾ ਕੁ ਦੁੱਖ ਹੁੰਦਾ ਕਾਜਲ, ਜਦੋਂ ਕੋਈ ਰਿਸ਼ਤੇਦਾਰ ਜਾਂ ਫਿਰ ਆਂਢੀ ਗੁਆਂਢੀ ਕਹਿ ਦਿੰਦਾ ਵੀ ਇਹ ਤਾਂ ਕੰਜਰਾਂ ਨਾਲ ਰਲ ਗਈ, ਇਹ ਤਾਂ ਅਜਿਹੇ ਕੰਮ ਕਰਨ ਲੱਗ ਗਈ ਤੇ ਇਹ ਕੰਜਰਾਂ ਵਾਲੇ ਕੰਮ ਕਰਦੀ ਹੈ?
ਦੇਖੋ, ਮੈਂ ਤਾਂ ਇੱਦਾਂ ਦੀ ਗੱਲ ਕਦੇ ਸੁਣੀ ਨਹੀਂ ਹੈਗੀ। ਬਸ ਰੱਬ ਦੀ ਕਿਰਪਾ ਨਾਲ ਇੱਦਾਂ ਦੀ ਹੈਗੀ ਆ ਕਿਰਪਾ ਕਿ ਮੈਨੂੰ ਕਦੇ ਕਿਸੇ ਨੇ ਇੱਦਾਂ ਦਾ ਟੋਂਟ ਨਹੀਂ ਮਾਰਿਆ, ਨਾ ਕਿਸੇ ਪੜੋਸ ਵਾਲੇ ਨੇ, ਨਾ ਕਿਸੇ ਹੋਰ ਨੇ। ਅਤੇ ਰਹੀ ਗੱਲ ਸਭ ਤੋਂ ਮੇਨ ਆਪਣੀ ਫੈਮਿਲੀ ਹੁੰਦੀ ਆ, ਉਹਨਾਂ ਦੀ ਸਪੋਰਟ ਹੈਗੀ ਆ। ਜੇ ਉਹਨਾਂ ਦੀ ਸਪੋਰਟ ਹੈਗੀ ਆ ਤਾਂ ਕੋਈ ਕੁਛ ਨਹੀਂ ਬੋਲ ਸਕਦਾ ਆਪਾਂ ਨੂੰ। ਬਸ ਮੈਂ ਤਾਂ ਇੱਦਾਂ ਦਾ ਕੁਛ ਸੁਣਿਆ ਨਹੀਂ ਅਤੇ ਬਾਕੀ ਹੋਰਾਂ ਦਾ ਪਤਾ ਨਹੀਂ ਮੈਨੂੰ।
ਤੇ ਇਹ ਸਾਡੇ ਨਾਲ ਸੀਗੀ ਬਲਾਸਟਰ ਜੋੜੀ, ਜਿਨ੍ਹਾਂ ਨੇ ਦੱਸਿਆ ਕਿ ਸਮਾਜ ਦੇ ਲੋਕ ਅੱਜ ਵੀ ਇਹਨਾਂ ਨੂੰ ਉਹੀ ਨਜ਼ਰ ਦੇ ਨਾਲ ਦੇਖਦੇ ਨੇ। ਬੇਸ਼ੱਕ ਜਿਹੜੇ ਫਿਲਮਾਂ ਦੇ ਵਿੱਚ ਨੱਚਣ ਵਾਲੇ ਨੇ ਉਹਨਾਂ ਨੂੰ ਬਹੁਤ ਚੰਗਾ ਮੰਨਿਆ ਜਾਂਦਾ, ਪਰ ਅੱਜ ਵੀ ਉਹਨਾਂ ਨੂੰ ਉਹੀ ਨਜ਼ਰੀਏ ਨਾਲ ਉਹੀ ਕਮੈਂਟਿੰਗ ਕੀਤੀ ਜਾਂਦੀ ਹੈ। ਲੋਕਾਂ ਨੂੰ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਆਪਣਾ ਨਜ਼ਰੀਆ ਬਦਲਣ ਦੀ, ਕਿਉਂਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੈ। ਹਰ ਕੋਈ ਆਪਣੇ ਢਿੱਡ ਭਰਨ ਦੇ ਲਈ ਜਾਂ ਫਿਰ ਆਪਣੀ ਮਜਬੂਰੀ ਦੇ ਲਈ ਕੰਮ ਕਰਦਾ ਹੈ, ਕਿਸੇ ਨੂੰ ਸ਼ੌਂਕ ਨਹੀਂ ਹੁੰਦਾ।